ਅਗਲੀ ਖਬਰ ਵੱਲ ਚਲੀਏ, ਉਹ ਸਟਾਕ ਮਾਰਕੀਟ ਨੂੰ ਲੈ ਕੇ ਆ। ਜਿਸ ਟਾਈਮ ਤੁਹਾਡੇ ਨਾਲ ਆਪਾਂ ਖਬਰਾਂ ਸਾਂਝੀਆਂ ਕਰ ਰਹੇ ਹਾਂ, ਡਾਊ ਜੋਨ ਇੰਡਸਟਰੀਅਲ ਇੱਕ ਵਾਰੀ ਫੇਰ 1000 ਪੁਆਇੰਟ ਤੋਂ ਥੱਲੇ ਚਲੇ ਗਿਆ ਹੈਗਾ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਜੋ ਪਾਵਲ ਆ, ਜਰੋਮੀ ਪਾਵਲ, ਉਹਨਾਂ ਨੂੰ ਅਟੈਕ ਕੀਤਾ ਵੀ ਈਵਨ ਦੋ ਹੁਣ ਉਹ ਇੰਟਰਸਟ ਰੇਟ ਘਟਾ ਵੀ ਦੇਣ ਤੇ ਇਕਨੋਮੀ ਦੇ ਉੱਤੇ ਜਿਹੜਾ ਬੁਰਾ ਅਸਰ ਰਹੇਗਾ, ਵੀ ਇਹ ਟੂ ਲੇਟ ਹੈਗਾ ਆ। ਸਟਾਕ ਅੱਜ ਸਵੇਰੇ ਇੱਕ ਵਾਰੀ ਫੇਰ ਡਾਊਨ ਗਏ ਆ। ਡਾਊ ਜੋਨ ਇੰਡਸਟਰੀਅਲ 1051.53 ਡਾਊਨ ਆ ਜਿਸ ਟਾਈਮ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਹਾਂ। S&P index 2.8% down ਗਿਆ ਤੇ ਨੈਸਡੈਕ ਦੇ ਜੋ ਕੰਪੋਜ਼ਿਟ ਆ, ਉਹ 3.1% ਡਾਊਨ ਗਏ ਹੈਗੇ ਆ। ਸਾਰੇ ਹੀ ਜਿਹੜੇ ਵੱਡੀਆਂ ਸੱਤ ਟੈਕ ਕੰਪਨੀਆਂ ਹੈਗੀਆਂ, ਟੈਸਲਾ, ਐਨਵੀਡੀਆ, ਟੈਸਲਾ 7% ਡਾਊਨ ਆ, ਐਨਵੀਡੀਆ 5%, ਐਮਾਜ਼ਨ 4%, ਐਡਵਾਂਸ ਮਾਈਕਰੋ ਡਿਵਾਈਸਸ ਤੇ ਮੈਟਾ ਪਲੇਟਫਾਰਮ ਜਿਹੜਾ ਫੇਸਬੁੱਕ ਵਾਲਾ ਉਹ 3%, ਇਕਵਿਪਮੈਂਟ ਮੈਨੂਫੈਕਚਰਰ ਜੋ ਕੈਟਰਪਿਲਰ ਆ ਉਹ ਵੀ 3% ਡਾਊਨ ਹੈਗਾ ਆ। ਟਰੂਥ ਸੋਸ਼ਲ ਪੋਸਟ ਦੇ ਉੱਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਕਲੇਮ ਕੀਤਾ ਹੈਗਾ ਵੀ ਇਕਨੋਮੀ ਜਿਹੜੀ ਆ ਉਹ ਸਲੋ ਡਾਊਨ ਹੋ ਜਾਊਗੀ ਤਦ ਤੱਕ ਜਦੋਂ ਤੱਕ ਜੋ ਜਰੋਮੀ ਪਾਵਲ ਆ, ਉਹਨਾਂ ਨੂੰ ਉਹਨਾਂ ਨੇ ਰੈਫਰ ਵੀ ਕੀਤਾ ਮਿਸਟਰ ਟੂ ਲੇਟ, ਇਹ ਮੇਜਰ ਲੂਜ਼ਰ, ਇੰਟਰਸਟ ਰੇਟ ਨਹੀਂ ਘਟਾਉਂਦੇ ਹੈਗੇ। ਸੋ ਇਹ ਤੋਂ ਬਾਅਦ ਜੋ ਸਟਾਕ ਮਾਰਕੀਟ ਆ ਇੱਕਦਮ ਫੇਰ ਥੱਲੇ ਨੂੰ ਜਾਣੀ ਜਿਹੜੀ ਸ਼ੁਰੂ ਹੋ ਗਈ ਹੈਗੀ ਆ। 3 ਸਾਲਾਂ ਦੇ ਵਿੱਚ ਜੇ ਦੇਖਿਆ ਜਾਵੇ ਡਾਲਰ ਦੀ ਵੈਲਿਊ ਬਹੁਤ ਡਾਊਨ ਗਈ ਹੈਗੀ ਆ। ਕਹਿੰਦੇ 3 ਈਅਰ ਲੋ ਆ ਇਸ ਟਾਈਮ ਦੇ ਉੱਤੇ। ਸੋਨਾ ਜਿਹੜਾ ਉਹ ਅਸਮਾਨ ਨੂੰ ਚੜ੍ਹਦਾ ਜਾ ਰਿਹਾ। ਇਸ ਟਾਈਮ $3400 ਪਰ ਆਉਂਸ ਗੋਲਡ ਦੀ ਜਿਹੜੀ ਕੀਮਤ ਆ, ਸੋਨੇ ਦੀ ਕੀਮਤ ਹੈਗੀ ਆ।
ਬਿਲਕੁਲ, ਸਟਾਕਸ ਦਾ ਤੇ ਸੋਨੇ ਦਾ ਇਸੇ ਤਰੀਕੇ ਦੇ ਨਾਲ, ਹਰਜੋਤ ਸਿੰਘ ਜੀ, ਸਿੱਧਾ ਸੰਬੰਧ ਰਹਿੰਦਾ। ਜਦੋਂ ਲੋਕ ਦੋਨਾਂ ਨੇ, ਸਾਰਿਆਂ ਨੇ ਜਿਹੜਾ, ਹਰਜੋਤ ਸਿੰਘ ਜੀ, ਵੀ ਮਨੀ ਜਿਹੜੇ ਇਨਵੈਸਟਰਸ ਉਹਨਾਂ ਨੇ ਸਪੈਂਡ ਕਰਨੀ ਹੁੰਦੀ ਆ, ਜਦੋਂ ਸਟਾਕਸ 'ਚ ਬਹੁਤਾ ਉਹਨਾਂ ਨੂੰ ਰਿਟਰਨ ਨਹੀਂ ਨਜ਼ਰ ਆਉਂਦਾ ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਦੇ ਵੱਲ ਨੂੰ ਜਿਹੜੇ ਆ ਉਹ ਲੋਕ ਇਨਵੈਸਟ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੰਦੇ ਆ। ਰਾਸ਼ਟਰਪਤੀ ਟਰੰਪ ਨੇ ਖੁਦ ਜਰੋਮ ਪਾਵਲ ਨੂੰ ਆਪਣੇ ਪਹਿਲੇ ਕਾਰਜਕਾਲ ਦੇ ਦੌਰਾਨ ਜਿਹੜਾ ਉਹ ਲਾਇਆ ਸੀ। ਇਹਨਾਂ ਦੀ ਟਰਮ ਸ਼ਾਇਦ ਅਗਲੇ ਸਾਲ ਮੁੱਕਣੀ ਹੈਗੀ ਆ। ਇਕਨੋਮੀ ਨੂੰ ਲੈ ਕੇ ਹੁਣ ਜਿਹੜਾ ਧਿਆਨ ਸਾਰੇ ਰੱਖ ਰਹੇ ਆ, ਪਰ ਹੁਣ ਸਾਰੇ ਜਾਣੇ ਇਸ ਗੱਲ ਤੋਂ ਧਿਆਨ ਦਿਓ ਵੀ ਜੇ ਟਰੰਪ ਹੁਣੀ ਕਹਿੰਦੇ ਆ ਨਾ ਬਾਏ ਕਰ ਲਿਓ, ਫਿਰ ਮੈਨੂੰ ਲੱਗਦਾ ਬਾਏ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੂੰ ਇਨਸਾਈਡਰ ਟ੍ਰੇਡਿੰਗ ਦਾ ਜਿਹੜਾ ਰੌਲਾ ਆ ਉਹ ਪੈ ਗਿਆ ਸੀਗਾ, ਜਦੋਂ ਪਿਛਲੀ ਵਾਰੀ ਇਦਾਂ ਹੀ ਮਾਰਕੀਟ ਡਿੱਗੀਆਂ ਸੀਗੀਆਂ, ਕਹਿੰਦੇ ਵੀ ਗੁੱਡ ਟਾਈਮ ਟੂ ਬਾਏ, ਤੇ ਬਾਅਦ ਦੇ ਵਿੱਚ ਲੋਕਾਂ ਨੂੰ ਕਾਫੀ ਜ਼ਿਆਦਾ ਜਿਹੜਾ ਉਹ ਮੁਨਾਫਾ ਹੋਇਆ ਸੀ। ਕੋਈ ਫਾਈਨੈਂਸ਼ੀਅਲ ਐਡਵਾਈਸ ਨਹੀਂ ਆ ਇਹ, ਤੁਹਾਨੂੰ ਅਸੀਂ ਪਾਸਟ ਜਿਹੜਾ ਉਹ ਦੱਸ ਰਹੇ ਹਾਂ ਵੀ ਇਦਾਂ ਜਿਹੜਾ ਉਹ ਹੋ ਚੁੱਕਾ ਹੈਗਾ ਆ। ਸੋ ਧਿਆਨ ਦੇਣਾ ਚਾਹੀਦਾ ਹੈ ਟਰੰਪ ਹੁਣਾਂ ਦੀ ਗੱਲ ਦੇ ਉੱਤੇ ਵੀ ਗਾਂਹ ਜਿਹੜਾ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਕਿੱਦਾਂ ਦਾ ਇਸ਼ਾਰਾ ਜਿਹੜਾ ਉਹ ਇਸ ਦੇ ਵਿੱਚ ਕਰਦੇ ਹੈਗੇ ਆ। ਹਰਜੋਤ ਸਿੰਘ ਜੀ, ਅਗਲੀ ਜਿਹੜੀ ਖਬਰ ਆ ਉਸ ਦੇ ਵੱਲ ਵਧਦੇ ਜਾਈਏ। ਟੈਰਿਫ ਵਾਰ ਦੇ ਦੌਰਾਨ ਚਾਈਨਾ ਜਿਹੜਾ ਆ ਹੁਣ ਦੂਜੇ ਮੁਲਕਾਂ ਨੂੰ।